ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। ਲੁਧਿਆਣੇ ਦੇ ਵਿੱਚ ਹੋਲਿਸਟਿਕ ਅਤੇ ਇੰਟੀਗ੍ਰੇਟਿਵ ਮੈਡੀਸਨ ਦੇ ਲਈ ਇੱਕ ਬਹੁਤ ਹੀ ਸੁਨਹਿਰਾ ਮੌਕਾ ਆਇਆ ਹੈ, ਜਿਹਦੇ ਵਿੱਚ ਇੱਕ ਬਹੁਤ ਹੀ ਵੱਡਾ Ayurvedic Hospital ਪੱਖੋਵਾਲ ਰੋਡ Ludhiana ਦੇ ਵਿੱਚ ਖੁੱਲਿਆ ਹੈਗਾ। ਇਸ ਸੈਂਟਰ ਦਾ ਨਾਮ ਹੈਗਾ ਆਯੁਸ਼ ਆਯੁਰਵੇਦਾ ਅਤੇ ਪੰਚਕਰਮਾ ਸੈਂਟਰ, ਜਿੱਥੇ ਅਸੀਂ ਪੁਰਾਣੀ ਬਿਮਾਰੀਆਂ ਜਿਹੜੀਆਂ ਕਿ ਲਾਇਲਾਜ ਹੋ ਗਈਆਂ ਨੇ, ਜਿਹੜੀ ਕਿ ਸਵੈ ਉਭਰਨ ਵਾਲੀ ਬਿਮਾਰੀਆਂ ਨੇ, ਉਹਨਾਂ ਦਾ ਇਲਾਜ ਅਸੀਂ ਇੱਥੇ ਕਰਦੇ ਹਾਂ। ਇਸ ਸੰਸਥਾਨ ਦੇ ਵਿੱਚ ਸਾਡੇ ਕੋਲ ਦੋ ਪੰਚਕਰਮ ਰੂਮਸ ਹੈਗੇ ਨੇ, ਜਿਹਦੇ ਵਿੱਚ ਹਰ ਪ੍ਰਕਾਰ ਦਾ ਪੰਚਕਰਮ, ਜਿਵੇਂ ਕਿ ਅੱਜਕੱਲ੍ਹ ਦੇਖਿਆ ਜਾ ਰਿਹਾ ਹੈ ਕਿ ਲੋਕੀ ਲੁਧਿਆਣੇ ਦੇ ਸਾਊਥ ਇੰਡੀਆ ਜਾਂਦੇ ਨੇ ਪੰਚਕਰਮਾ ਕਰਾਉਣ ਵਾਸਤੇ, ਉਹ ਸਾਰੀ ਦੀ ਸਾਰੀ ਵਿਧੀਆਂ ਜਿਹੜੀਆਂ ਹੈਗੀਆਂ ਨੇ ਅਸੀਂ ਇੱਥੇ ਲੈ ਕੇ ਆਏ ਨੇ। ਤੇ ਸਾਰੇ ਪੰਚਕਰਮਾ, ਜਿਵੇਂ ਕਿ ਜਿਨ੍ਹਾਂ ਲੋਕਾਂ ਨੂੰ ਗੋਡਿਆਂ ਦੀ ਤਕਲੀਫ ਹੈਗੀ ਹੈ, ਜਿਨ੍ਹਾਂ ਲੋਕਾਂ ਨੂੰ ਪੇਟ ਦੀ ਤਕਲੀਫ ਹੈਗੀ ਹੈ, ਜਿਨ੍ਹਾਂ ਲੋਕਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਡਿਪਰੈਸ਼ਨ ਹੈਗਾ ਹੈ, ਉਹਦੇ ਨਾਲ ਨਾਲ ਜਿਨ੍ਹਾਂ ਲੋਕਾਂ ਨੂੰ ਪਿੱਠ ਦਰਦ ਰਹਿੰਦਾ ਹੈ ਅਤੇ ਨਿਊਰੋਮਸਕੂਲਰ ਦੀ ਬਿਮਾਰੀਆਂ, ਜਿਵੇਂ ਕਿ ਮੋਟਰ ਨਿਊਰੋਨ ਡਿਜ਼ੀਜ਼ ਹੋ ਗਈ, ਮਲਟੀਪਲ ਸਕਲੇਰੋਸਿਸ ਹੋ ਗਈ, ਸ਼ਾਟਿਕਾ ਸਿੰਡਰੋਮ ਹੋ ਗਿਆ, ਇਹਦੇ ਲਈ ਸਾਡੇ ਕੋਲ ਪੰਚਕਰਮਾਂ ਦੇ ਵਿੱਚ ਬਹੁਤ ਸਾਰੀ ਵਿਧੀਆਂ ਨੇ, ਜਿਹੜੇ ਕਿ ਸਾਡੇ ਕੋਲ ਮੇਲ ਤੇ ਫੀਮੇਲ ਰੂਮਸ ਹੈਗੇ ਨੇ ਤੇ ਅਸੀਂ ਬੈਸਟ ਤੋਂ ਬੈਸਟ ਮਸ਼ੀਨਰੀ ਜਿਹੜੀ ਹੈਗੀ ਉਹ ਬਾਹਰ ਤੋਂ ਮੰਗਵਾਈ ਹੈਗੀ ਹੈ ਤੇ ਟੌਪ ਕਲਾਸ ਪੰਚਕਰਮਾ ਵਿਧੀਆਂ ਇੱਥੇ ਫੋਲੋ ਹੁੰਦੀਆਂ ਨੇ। ਉਹਦੇ ਨਾਲ ਨਾਲ ਜਿੰਨੀ ਵੀ ਅਤੇ ਹੋਰ ਪੁਰਾਣੀ ਬਿਮਾਰੀਆਂ ਨੇ, ਜਿਹਨੂੰ ਅਸੀਂ ਕ੍ਰੋਨਿਕ ਡਿਜ਼ੀਜ਼ਸ ਕਹਿੰਦੇ ਨੇ, ਜਿਵੇਂ ਕਿ ਸਾਡੇ ਕੋਲ ਹਾਈਪਰ ਐਸਿਡਿਟੀ ਹੋ ਗਿਆ, IBS ਹੋ ਗਿਆ, ਇਰੀਟੇਬਲ ਬਾਵਲ ਸਿੰਡਰੋਮ, ਕਈ ਲੋਕਾਂ ਨੂੰ ਪਖਾਨਾ ਬਹੁਤ ਜ਼ਿਆਦਾ ਆਉਂਦਾ, ਕਈ ਲੋਕਾਂ ਨੂੰ ਖਾਣਾ ਖਾਣ ਦੇ ਬਾਅਦ ਹੀ ਪਖਾਨੇ ਲਈ ਭੱਜਣਾ ਪੈਂਦਾ ਹੈ, ਲੈਟਰਿਨ ਵਾਸਤੇ ਭੱਜਣਾ ਪੈਂਦਾ ਹੈ, ਤੇ ਉਹ ਹਮੇਸ਼ਾ ਇਹੀ ਧਿਆਨ ਰੱਖਦੇ ਨੇ ਕਿ ਉਹਨਾਂ ਦਾ ਪੇਟ ਕਲੀਅਰ ਹੋਇਆ ਕਿ ਨਹੀਂ ਹੋਇਆ। ਉਹਦੇ ਲਈ ਜਿਹਨੂੰ ਅਸੀਂ IBS ਕਹਿੰਦੇ ਨੇ, ਆਯੁਰਵੇਦ ਦੇ ਵਿੱਚ ਬਹੁਤ ਹੀ ਵਧੀਆ ਟ੍ਰੀਟਮੈਂਟ ਹੈਗਾ। ਇਹਦੇ ਨਾਲ ਚਮੜੀ ਦੇ ਰੋਗ ਜਿਵੇਂ ਕਿ ਸੋਰੀਆਸਿਸ ਹੋ ਗਿਆ, ਕਿਉਂਕਿ ਸੋਰੀਆਸਿਸ ਦਾ ਹੋਰ ਪੱਧਤੀਆਂ ਵਿੱਚ ਇੰਨਾ ਵਧੀਆ ਇਲਾਜ ਨਹੀਂ ਹੈਗਾ, ਬਟ ਅਸੀਂ ਆਯੁਰਵੇਦ ਦੇ ਵਿੱਚ ਸੋਰੀਆਸਿਸ ਦਾ ਬਹੁਤ ਹੀ ਵਧੀਆ ਇਲਾਜ ਕਰ ਰਹੇ ਨੇ। ਜੇ ਅਸੀਂ ਗਾਇਨੋਕੋਲੋਜੀ ਦੀ ਬਾਰੇ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚ ਇਹ ਜਿਹੜਾ ਆਯੁਸ਼ ਆਯੁਰਵੇਦਾ Hospital ਹੈਗਾ, ਇੱਥੇ ਅਸੀਂ Ayurvedic ਗਾਇਨੋਕੋਲੋਜੀ ਵੀ ਲੈ ਕੇ ਆਏ ਨੇ, ਜਿੱਥੇ ਕਿ ਸਤਰੀ ਰੋਗ, ਜਨਾਨੀ ਦੇ ਜਿਹੜੇ ਰੋਗ ਨੇ, ਜਿਵੇਂ ਕਿ ਯੂਟਰਸ ਦੇ ਵਿੱਚ ਰਸੌਲੀ ਹੋਣਾ, ਉਹਦੇ ਨਾਲ ਨਾਲ ਬਾਂਝਪਨ ਹੋਣਾ, ਕਈ ਲੇਡੀਜ਼ ਦੀ ਜਿਹੜੀ ਟਿਊਬਸ ਹੁੰਦੀਆਂ ਨੇ ਉਹ ਚਿਪਕੀਆਂ ਹੁੰਦੀਆਂ ਨੇ ਜਾਂ ਉਹਦੇ ਵਿੱਚ ਪਾਣੀ ਭਰ ਜਾਂਦਾ ਹੈ, ਜਿਹਦੇ ਕਰਕੇ ਇਨਫਰਟੀਲਿਟੀ ਵੀ ਹੋ ਜਾਂਦੀ ਹੈ। ਉਹਦੇ ਲਈ ਅਸੀਂ ਉੱਤਰ ਬਸਤੀ ਆਯੁਰਵੇਦ ਦੇ ਵਿੱਚ ਪੰਚਕਰਮਾ ਦੇ ਵਿੱਚ ਕੀਤਾ ਜਾਂਦਾ ਹੈ। ਤੇ ਸਾਡੇ ਡਾਕਟਰ, ਡਾਕਟਰ ਨਿਹਾਰਿਕਾ ਵਾਤਸਿਆਇਨ, ਜੋ ਕਿ MD ਹੈਗੇ ਨੇ ਆਯੁਰਵੇਦ ਦੇ ਵਿੱਚ, ਉਹ ਉੱਤਰ ਬਸਤੀ ਕਰਦੇ ਨੇ, ਜਿਹਦਾ ਕਿ ਬਹੁਤ ਹੀ ਵਧੀਆ ਰਿਜ਼ਲਟ ਸਾਨੂੰ ਮਿਲਿਆ ਹੈਗਾ। ਤੇ ਬਹੁਤ ਹੀ ਇਹੋ ਜਿਹੀ ਜਨਾਨੀਆਂ ਜਿਨ੍ਹਾਂ ਨੂੰ ਇਨਫਰਟਾਈਲ ਘੋਸ਼ਿਤ ਕੀਤਾ ਗਿਆ ਸੀਗਾ, ਉਹਨਾਂ ਦਾ ਬੱਚਾ ਵੀ ਹੋਇਆ ਹੈਗਾ।
ਤੇ ਮੈਂ ਡਾਕਟਰ ਗੌਹਰ ਵਾਤਸਿਆਨ ਖੁਦ ਇੱਕ ਐਮਡੀ ਡਾਕਟਰ ਹੈਗਾ ਤੇ ਗੋਡੇ ਦੀ ਸਮੱਸਿਆ ਆਸਟੀਓਆਰਥਰਾਈਟਿਸ ਆਫ the ਨੀ ਇੱਕ ਇਹੋ ਜਿਹੀ ਬਿਮਾਰੀ ਹੈਗੀ ਹੈ ਜਿਹੜੀ ਕਿ ਅੱਜਕੱਲ ਅਸੀਂ ਦੇਖ ਰਹੇ ਹਾਂ ਕਿ ਵਿਟਾਮਿਨ ਡੀ ਦੀ ਕਮੀ ਦੇ ਨਾਲ ਜਾਂ ਕੈਲਸ਼ੀਅਮ ਦੀ ਕਮੀ ਦੇ ਨਾਲ ਅੱਜਕੱਲ ਬਹੁਤ ਹੀ ਮਾਤਰਾ ਦੇ ਵਿੱਚ ਲੋਕਾਂ ਦੇ ਵਿੱਚ ਮਿਲ ਰਹੀ ਹੈ। ਸਪੈਸ਼ਲੀ ਲੇਡੀਜ਼ ਜੋ ਕਿ ਘਰ ਦੇ ਕੰਮਕਾਜ ਕਰਦੀਆਂ ਨੇ, ਨੱਠ ਭੱਜ ਲੱਗੀ ਰਹਿੰਦੀ, ਇਹਦੇ ਨਾਲ ਉਹਨਾਂ ਦੇ ਜਿਹੜੇ ਗੋਡੇ ਹੈਗੇ ਨੇ, ਅੱਜਕੱਲ 35-40 ਉਮਰ, ਬਹੁਤ ਹੀ ਛੋਟੀ ਉਮਰ ਦੇ ਵਿੱਚ ਹੀ ਸਾਨੂੰ ਪ੍ਰੋਬਲਮ ਦੇਖਣ ਨੂੰ ਮਿਲ ਰਹੀ ਹੈਗੀ ਹੈ। ਆਯੁਰਵੇਦ ਦੇ ਵਿੱਚ ਗੋਡੇ ਦਾ ਬਹੁਤ ਹੀ ਵਧੀਆ ਇਲਾਜ ਹੈਗਾ ਹੈ। ਅਸੀਂ ਇਹਨੂੰ ਪੰਚਕਰਮਾ ਰਾਹੀਂ, ਜਿਹਦੇ ਵਿੱਚ ਅਸੀਂ ਪੱਤਰ ਪੋਟਲੀ ਪਿੰਡ ਸਵੇਦ ਜਾਂ ਜਾਨੂ ਬਸਤੀ ਹੋਵੇ, ਜਿਹੜੇ ਕਿ ਅਸੀਂ ਇੱਥੇ ਪੰਚਕਰਮਾ ਰੋਡ ਸਥਿਤ ਆਯੂਸ਼ ਆਯੁਰਵੇਦਾ ਹਸਪਤਾਲ ਦੇ ਵਿੱਚ ਅਸੀਂ ਇਹਨਾਂ ਦਾ ਇਲਾਜ ਕਰ ਰਹੇ ਹਾਂ। ਐਕਸਰੇ ਦੇ ਵਿੱਚ ਗ੍ਰੇਡ 1 ਅਤੇ ਗ੍ਰੇਡ 2 ਜੇ ਤੁਹਾਡਾ ਆਸਟੀਓਆਰਥਰਾਈਟਿਸ ਆਂਦਾ ਹੈ, ਉਹਦੇ ਲਈ ਤੁਹਾਨੂੰ ਗੋਡੇ ਬਦਲਾਉਣ ਦੀ ਕੋਈ ਵੀ ਲੋੜ ਨਹੀਂ ਪੈਂਦੀ। ਇਹ ਪੰਚਕਰਮਾ ਰਾਹੀਂ ਬਹੁਤ ਹੀ ਵਧੀਆ ਰਿਵਰਸ ਹੋ ਸਕਦਾ ਹੈ। ਤੇ ਜਿਨ੍ਹਾਂ ਲੋਕਾਂ ਦੇ ਵਿੱਚ ਗਰੀਸ ਘਟ ਗਈ ਹੋਵੇ ਜਾਂ ਫਿਰ ਗੋਡੇ ਦੇ ਆਲੇ ਦੁਆਲੇ ਸੋਜਸ਼ ਰਹਿੰਦੀ ਹੋਵੇ, ਚੱਲਣ ਫਿਰਨ 'ਚ ਤਕਲੀਫ ਹੋਵੇ, ਟੰਗਾਂ ਨੂੰ ਫੋਲਡ ਕਰਨ ਦੇ ਵਿੱਚ ਤਕਲੀਫ ਹੋਵੇ ਜਾਂ ਸੀੜੀਆਂ ਚੜ੍ਹਨ ਦੇ ਵਿੱਚ ਤਕਲੀਫ ਹੋਵੇ, ਇਹ ਸਾਰੀਆਂ ਪ੍ਰੋਬਲਮਸ ਗ੍ਰੇਡ 1, ਗ੍ਰੇਡ 2 ਦੀ ਪੰਚਕਰਮਾ ਰਾਹੀਂ ਅਤੇ ਆਯੁਰਵੇਦ ਰਾਹੀਂ ਬਹੁਤ ਹੀ ਵਧੀਆ 80 ਤੋਂ 90% ਕਿਉਰੇਬਲ ਹੁੰਦੀਆਂ ਨੇ। ਬਹੁਤ ਲੋਕੀ ਗੋਡਿਆਂ ਵਾਸਤੇ ਗਲੂਕੋਸਾਮੀਨ ਦਾ ਵੀ ਸੇਵਨ ਕਰ ਰਹੇ ਨੇ ਤੇ ਵਿਟਾਮਿਨ ਡੀ ਦਾ ਵੀ ਸੇਵਨ ਕਰ ਰਹੇ ਨੇ, ਕਿਉਂਕਿ ਸਾਡਾ ਧੁੱਪ 'ਚ ਨਿਕਲਣਾ ਬਿਲਕੁਲ ਬੰਦ ਹੋ ਗਿਆ ਹੈ, ਤਾਂ ਕਰਕੇ ਅਸੀਂ ਲੋਕੀ ਵਿਟਾਮਿਨ ਡੀ ਦੇ ਜਿਹੜੇ ਆਰਟੀਫੀਸ਼ੀਅਲ ਕੈਪਸੂਲਸ ਹੈਗੇ ਨੇ, ਉਹਨਾਂ ਦਾ ਸੇਵਨ ਕਰ ਰਹੇ ਨੇ। ਬਟ ਆਯੁਰਵੇਦ ਦੇ ਵਿੱਚ ਨੈਚੁਰਲ ਰਿਸੋਰਸਸ ਹੈਗੇ ਨੇ ਵਿਟਾਮਿਨ ਡੀ ਦੀਆਂ, ਜਿਹੜੇ ਕਿ ਸਾਡੇ ਹੱਡੀ ਨੂੰ ਤਾਕਤ ਦਿੰਦੀਆਂ ਨੇ, ਪਲੱਸ ਸਾਡੇ ਸਰੀਰ 'ਚ ਜਾਨ ਫੂਕਦੀਆਂ ਨੇ ਅਤੇ ਗਰੀਸ ਦਾ ਪੈਦਾ ਹੋਣਾ ਉਹ ਵੀ ਇਹਨੂੰ ਬਹੁਤ ਵਧੀਆ ਪੈਦਾ ਕਰਦਾ ਆਯੁਰਵੇਦ। ਇਹ ਵੀ ਦੇਖਿਆ ਜਾ ਰਿਹਾ ਹੈ ਕਿ ਬਹੁਤ ਜੇ ਡਾਕਟਰਸ ਹੈਗੇ ਨੇ, ਉਹ ਗ੍ਰੇਡ 2 ਤੱਕ ਹੀ ਪੇਸ਼ੈਂਟਸ ਨੂੰ ਗੋਡੇ ਬਦਲਣ ਦੀ ਸਲਾਹ ਦੇ ਦਿੰਦੇ ਨੇ, ਲੇਕਿਨ ਇਹੋ ਜਿਹੀ ਗੱਲ ਨਹੀਂ ਹੈਗੀ ਹੈ। ਮੈਂ ਪਹਿਲੇ ਵੀ ਕਹਿ ਚੁੱਕਿਆ ਕਿ ਗ੍ਰੇਡ 1, ਗ੍ਰੇਡ 2 ਜਾਂ ਗ੍ਰੇਡ 2 ਜਾਂ ਗ੍ਰੇਡ 3 ਦੀ ਸਟਾਰਟਿੰਗ ਤੋਂ ਪਹਿਲਾਂ ਪਹਿਲਾਂ ਜਿਹੜੇ ਗੋਡੇ ਹੁੰਦੇ ਨੇ, ਉਹਦੇ ਵਿੱਚ ਆਪਰੇਸ਼ਨ ਕਰਾਉਣ ਦੀ ਕੋਈ ਜ਼ਰੂਰਤ, ਕੋਈ ਲੋੜ ਨਹੀਂ ਹੁੰਦੀ ਹੈ। ਤੇ ਜੇ ਉਹ ਆਯੁਰਵੇਦ ਅਪਣਾਉਂਦੇ ਨੇ, ਉਹ ਡੈਫੀਨੇਟਲੀ ਉਹਨਾਂ ਦਾ 20-25 ਸਾਲ ਬਿਨਾਂ ਆਪਰੇਸ਼ਨ ਕਰਾਏ ਉਹ ਨਿਕਾਲ ਸਕਦੇ ਨੇ। ਤੇ ਇਹਦੇ ਵਿੱਚ ਅਸੀਂ ਇਹੀ ਕਹਿੰਦੇ ਨੇ ਕਿ ਬਹੁਤ ਜਿਹੇ ਲੋਕੀ ਸਾਡੇ ਕੋਲ ਆਉਂਦੇ ਨੇ, ਜਿਹੜੇ ਕਿ ਹਰ ਸਾਲ ਦੇ ਵਿੱਚ ਇੱਕ ਜਾਂ ਦੋ ਵਾਰੀ ਥੈਰੇਪੀ ਕਰਾ ਕੇ ਚਲੇ ਜਾਂਦੇ ਨੇ ਤੇ ਉਹਨਾਂ ਨੂੰ ਆਪਰੇਸ਼ਨ ਕਰਾਉਣ ਦੀ ਹਜੇ ਤੱਕ ਕੋਈ ਲੋੜ ਵੀ ਨਹੀਂ ਦਿਖਦੀ। ਆਯੁਰਵੇਦ ਦੇ ਵਿੱਚ ਬਹੁਤ ਜੀ ਐਸੀ ਜੜੀ ਬੂਟੀਆਂ ਨੇ ਜਿਨ੍ਹਾਂ ਦੇ ਨਾਲ ਬਿਨਾਂ ਕੋਈ ਸਾਈਡ ਇਫੈਕਟ ਰਾਹੀਂ ਪੇਨ ਦੇ ਵਿੱਚ ਕਮੀ ਆਉਂਦੀ ਹੈ ਤੇ ਜਿਹੜੀ ਇਨਫਲੇਮੇਸ਼ਨ, ਸੋਜਸ਼ ਹੋਈ ਹੁੰਦੀ ਗੋਡਿਆਂ ਦੇ ਵਿੱਚ, ਉਹਦੇ ਵਿੱਚ ਕਮੀ ਆਉਂਦੀ, ਜਿਵੇਂ ਕਿ ਅਸ਼ਵਗੰਧਾ ਹੋ ਗਿਆ, ਨਿਰਗੁੰਡੀ ਹੋ ਗਈ, ਦਸ਼ਮੂਲ ਹੋ ਗਿਆ। ਇਹ ਇਹੋ ਜਿਹੀ ਛੋਟੀ ਮੋਟੀ ਜੜੀ ਬੂਟੀਆਂ ਨੇ ਜਿਹੜੀ ਕਿ ਇਹਨਾਂ ਨੂੰ ਪ੍ਰੋਸੈਸ ਕਰਕੇ ਟੈਬਲੇਟ ਫਾਰਮ ਦੇ ਵਿੱਚ ਜਾਂ ਕਾੜ੍ਹੇ ਦੇ ਫਾਰਮ ਦੇ ਵਿੱਚ ਜਾਂ ਭਸਮ ਦੇ ਤੌਰ ਦੇ ਵਿੱਚ ਇਹ ਗੋਡਿਆਂ ਦੀ ਇਨਫਲੇਮੇਸ਼ਨ ਨੂੰ ਦੂਰ ਕਰਦਾ ਹੈ, ਪਲੱਸ ਗੋਡੇ ਦੀ ਜਿਹੜੀ ਗਰੀਸ ਘਟ ਗਈ ਹੋਵੇ, ਉਹਨੂੰ ਰਿਵਰਸ ਕਰਦਾ ਹੈ।